ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਹਰ ਕੋਈ ਹਰ ਤਰ੍ਹਾਂ ਦਾ ਨਹੀਂ, ਇਹ ਆਪਾਂ ਕਈ ਵਾਰੀ ਚਰਚਾ ਕੀਤੀ ਹੈ, ਹਨਾ, ਕਿ ਹਰ ਕਿਸੇ ਨੂੰ ਪਰਮਾਤਮਾ ਨੇ ਅਲੱਗ-ਅਲੱਗ ਬਣਾਇਆ, ਸੋਚ ਵੀ, ਦਿਮਾਗ ਵੀ, ਮਨ ਵੀ, ਸਰੀਰ ਵੀ, ਈਵਨ ਕਿ ਹੱਥ ਦੀਆਂ ਰੇਖਾਵਾਂ ਵੀ ਅਲੱਗ-ਅਲੱਗ ਦਿੱਤੀਆਂ ਨੇ। ਜ਼ਰੂਰੀ ਨਹੀਂ ਹੈ ਕਿ ਜੋ ਜਿਸ ਲਈ ਸਭ ਕੁਝ ਵਧੀਆ ਤਾਂ ਦੂਜੇ ਲਈ ਵੀ ਵਧੀਆ ਹੀ ਹੋਵੇ। ਹੁਣ ਮੇਨ ਗੱਲ ਜਿਹੜੀ ਆਪਾਂ ਅੱਜ ਇਹ ਕਰਨੀ ਆ, ਪਰ ਫਿਰ ਵੀ ਹਰ ਕੋਈ ਸਾਨੂੰ ਆਪਣੇ ਤਰੀਕੇ ਨਾਲ ਸਲਾਹ ਦਿੰਦਾ ਹੈ ਤੇ ਅਸੀਂ ਬੜੇ ਹੀ ਧਿਆਨ ਨਾਲ ਅਗਲੇ ਦੀ ਗੱਲ ਸੁਣਦੇ ਹਾਂ। ਆਪਣਾ ਅਸੀਂ ਕਿਤੇ ਨਾ ਕਿਤੇ ਅਸਤਿਤਵ ਤੇ ਆਪਣੇ ਆਪ ਨੂੰ ਮਾਰ ਕੇ, ਆਪਣੇ ਆਪ ਨੂੰ ਅੰਦਰੋਂ ਚੱਲ ਕੋਈ ਨਹੀਂ ਆ ਵੀ ਕਰਕੇ ਦੇਖ ਲੈਂਦੇ ਹਾਂ, ਚੱਲ ਕੋਈ ਨਹੀਂ ਇੱਦਾਂ ਵੀ ਕਰਕੇ ਦੇਖ ਲੈਂਦੇ ਹਾਂ, ਚੱਲ ਕੋਈ ਨਹੀਂ। ਦੇਖੋ ਦੇਖੋ ਸੁਣੋ ਧਿਆਨ ਨਾਲ, ਜਦੋਂ ਤੁਹਾਨੂੰ ਕੋਈ ਅਲੱਗ-ਅਲੱਗ ਤਰ੍ਹਾਂ ਦੇ ਵਿਚਾਰ ਦੱਸਦਾ ਏ, ਅਲੱਗ-ਅਲੱਗ ਤਰ੍ਹਾਂ ਦੀਆਂ ਤੁਸੀਂ ਦੂਸਰੇ ਨੂੰ ਜ਼ਿਆਦਾ ਮਹੱਤਵ ਦਿੰਦੇ ਹੋ ਆਪਣੀ ਜ਼ਿੰਦਗੀ ਵਿੱਚ, ਆਪਣੇ ਵਿਚਾਰਾਂ ਨੂੰ ਤੇ ਆਪਣੀ ਸੁਣਨ ਦੀ ਬਜਾਏ ਦੂਜਿਆਂ ਦੀ ਜ਼ਿਆਦਾ ਸੁਣ ਕੇ ਆਪਣੇ ਫੈਸਲੇ ਕਰਦੇ ਹੋ। ਜਿੱਦਾਂ ਕਈ ਵਾਰੀ ਤੁਹਾਡਾ ਮਨ ਕਿਸੇ ਚੀਜ਼ ਨੂੰ ਕਰਨ ਨੂੰ ਨਹੀਂ ਵੀ ਕਰਦਾ, ਪਰ ਫਿਰ ਵੀ ਤੁਹਾਨੂੰ ਦਬਾਇਆ ਜਾਂਦਾ, ਕਿਹਾ ਜਾਂਦਾ ਕਿ ਇਹ ਕਰਨਾ ਹੀ ਪੈਣਾ, ਇੱਥੇ ਜਾਣਾ ਹੀ ਪੈਣਾ, ਇਹ ਚੀਜ਼ ਕਰਨੀ ਹੀ ਪੈਣੀ ਹੈ, ਅੱਜ ਇੱਦਾਂ ਹੋਣਾ ਹੀ ਚਾਹੀਦਾ ਹੈ, ਨਹੀਂ ਤਾਂ ਐਂ ਹੋ ਜਾਏਗਾ, ਨਹੀਂ ਤਾਂ ਐਂ। ਤਾਂ ਤੁਸੀਂ ਅਧੂਰੇ ਮਨ ਨਾਲ, ਮਨ ਨਾ ਮੰਨਣ 'ਤੇ ਵੀ, ਦਿਲ ਨਾ ਚਾਹਵੇ, ਦਿਮਾਗ ਨਹੀਂ ਸੋਚਦਾ ਉਸ ਚੀਜ਼ ਨੂੰ, ਫਿਰ ਵੀ ਉਹ ਕੰਮ ਜਾਂ ਉਹ ਕਰਮ ਜਾਂ ਕਿਤੇ ਜਾਣ ਦਾ ਤੁਸੀਂ ਆਪਣੇ ਮਨ 'ਚ ਫੈਸਲਾ ਲੈ ਲੈਂਦੇ ਹੋ, ਹੈ ਨਾ। ਤਾਂ ਕੀ ਹੁੰਦਾ ਏ ਕਿ ਜਦੋਂ ਤੁਸੀਂ ਇੱਦਾਂ ਇਹ ਇਹ ਅਸੀਂ ਇਹ ਸੋਚ ਲੈਂਦੇ ਹਾਂ ਕਿ ਚੱਲ ਕੋਈ ਨਹੀਂ ਕਰ ਲੈਂਦੇ ਹਾਂ, ਚਲੇ ਜਾਂਦੇ ਹਾਂ ਦੂਸਰੇ ਦੀ ਖੁਸ਼ੀ ਦੇ ਲਈ, ਜਾਂ ਦੂਸਰੇ ਦੀ ਖੁਸ਼ੀ ਤੋਂ ਬਿਨਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਸੰਸਾਰਿਕ ਚੀਜ਼ਾਂ ਦੇ ਵਿੱਚ ਕਈ ਚੀਜ਼ਾਂ ਸਾਨੂੰ ਮਨ ਮਾਰ ਕੇ ਕਰਨੀਆਂ ਪੈਂਦੀਆਂ ਨੇ। ਤਾਂ ਸੱਚ ਜਾਣੋ, ਤੁਸੀਂ ਦੂਸਰੇ ਦੀ ਦਿਮਾਗ ਦੇ ਬੀਜ ਅਨੁਸਾਰ ਚੱਲ ਰਹੇ ਹੋ ਤੇ ਉਹ ਬੀਜ, ਉਹ ਸੋਚ ਆਪਣੇ ਦਿਮਾਗ ਦੇ ਅੰਦਰ ਇੱਕ ਪੇੜ ਉਗਾ ਰਹੇ ਹੋ। ਪੇੜ ਉਗਾ ਰਹੇ ਹੋ ਮਤਲਬ ਕਿ ਉਸ ਸੋਚ ਨੂੰ ਪੁੰਗਰਨ ਦੇ ਰਹੇ ਹੋ ਤੇ ਆਪਣੀ ਜਗ੍ਹਾ, ਸਪੇਸ ਆਪਣੇ ਦਿਮਾਗ ਦੀ, ਆਪਣੀ ਸੋਚ ਦੀ, ਆਪਣੀਆਂ ਭਾਵਨਾਵਾਂ ਦੀ, ਕੁਦਰਤ ਦੁਆਰਾ ਬਣਾਏ ਹੋਏ ਤੁਹਾਡੇ ਜੋ ਦਿਮਾਗ ਦੀਆਂ ਕਹਿ ਸਕਦੇ ਹਾਂ ਆਪਾਂ ਕਿ ਜੋ ਤੁਹਾਡੇ ਮਨ ਨਹੀਂ ਚਾਹੁੰਦਾ ਜਿਸ ਚੀਜ਼ ਨੂੰ, ਉਸ ਨੂੰ ਦਬਾ ਕੇ ਦੂਸਰੇ ਅਨੁਸਾਰ ਜੀਣ ਤੇ ਤੁਸੀਂ ਆਪਣੇ ਅਸਤਿਤਵ ਨੂੰ ਤੇ ਆਪਣੇ ਆਪ ਨੂੰ ਖਤਮ ਕਰ ਰਹੇ ਹੋ। ਕਈ ਵਾਰੀ ਇੱਦਾਂ ਲੱਗਦਾ ਨਹੀਂ ਕਿ ਕਾਸ਼ ਮੈਂ ਇਹ ਨਾ ਕੀਤਾ ਹੁੰਦਾ, ਮੈਂ ਤੇ ਇਹ ਕਰਨਾ ਹੀ ਨਹੀਂ ਸੀ, ਇਹ ਤੇ ਮੈਂ ਕਰਨਾ ਹੀ ਨਹੀਂ ਸੀ ਚਾਹੁੰਦੀ ਜਾਂ ਚਾਹੁੰਦਾ, ਪਰ ਮੈਨੂੰ ਕਰਨਾ ਪਿਆ। ਠੀਕ ਹੈ, ਰਿਸ਼ਤਿਆਂ ਦੀ ਕਦਰ ਕਰਨੀ ਚਾਹੀਦੀ ਹੈ, ਠੀਕ ਹੈ, ਮਾਤਾ ਪਿਤਾ ਦਾ ਆਦਰ ਸਤਿਕਾਰ ਬਹੁਤ ਜ਼ਰੂਰੀ ਹੈ ਜ਼ਿੰਦਗੀ ਵਿੱਚ। ਜਦੋਂ ਸਾਨੂੰ ਕੋਈ ਸਮਝ ਹੀ ਨਹੀਂ ਰਿਹਾ ਤਾਂ ਫਿਰ ਦੱਸਣ ਦੀ ਕੀ ਜ਼ਰੂਰਤ ਹੈ? ਇੱਕ ਬੜੀ ਡੂੰਘੀ ਗੱਲ ਹੈ।
ਇਹ ਬੜੀ ਡੂੰਘੀ ਗੱਲ ਹੈ ਕਿ ਸ਼ਬਦਾਂ ਨਾਲ ਤੇ ਹਰ ਕਿਸੇ ਨੂੰ ਦੱਸਿਆ ਜਾਂਦਾ ਏ। ਜਦੋਂ ਕੋਈ ਤੁਹਾਡੀ ਚੁੱਪ ਨੂੰ ਸਮਝਣ ਲੱਗ ਜਵੇ ਨਾ, ਤਾਂ ਸਮਝੋ ਤੁਹਾਡੇ ਵਰਗਾ ਏ ਤੇ ਉਹ ਤੁਹਾਡੇ ਅੰਦਰਲੇ ਭਾਵਨਾਵਾਂ ਦੀ ਕਦਰ ਵੀ ਕਰਦਾ ਏ ਤੇ ਤੁਹਾਨੂੰ ਸਮਝਦਾ ਹੀ ਏ। ਤੇ ਮੇਰੇ ਹਿਸਾਬ ਨਾਲ ਉਹ ਦੁਨੀਆ ਦੇ ਵਿੱਚ ਸਿਰਫ ਮਾਤਾ ਪਿਤਾ ਹੀ ਹੁੰਦੇ ਆ। ਅੱਛਾ, ਆਪਾਂ ਕੱਲ੍ਹ ਗੱਲ ਕੀਤੀ ਸੀ ਕਿ ਕਈ ਵਾਰੀ ਮਾਤਾ ਪਿਤਾ ਨਾਲ ਵੀ ਆਪਣੀ ਕੁਛ ਪਰੇਸ਼ਾਨੀ ਚੱਲ ਪੈਂਦੀ ਹੈ ਜ਼ਿੰਦਗੀ ਵਿੱਚ, ਤਾਂ ਫਿਰ ਬੰਦਾ ਕੀ ਕਰੇ? ਕਰਨਾ ਕੀ ਹੈ? ਇਕੱਲੇ ਆਏ ਹਾਂ, ਇਕੱਲੇ ਹੀ ਜਾਣਾ ਏ। ਜਿਸ ਤਰ੍ਹਾਂ ਵਕਤ ਕੁਦਰਤ ਸਮਾਂ ਸਾਨੂੰ ਬਿਤਾਉਂਦਾ ਏ, ਉਸ ਤਰ੍ਹਾਂ ਹਿੰਮਤ ਰੱਖੋ, ਸਿਰਫ ਤੇ ਸਿਰਫ ਹਿੰਮਤ। ਤੁਹਾਡਾ ਹੌਸਲਾ ਕੀ ਹੋਏਗਾ ਜ਼ਿਆਦਾ ਤੋਂ ਜ਼ਿਆਦਾ, ਜ਼ਿਆਦਾ ਤੋਂ ਜ਼ਿਆਦਾ ਕੀ ਹੋ ਜਾਏਗਾ? ਚਾਰ ਗੱਲਾਂ ਪੜ੍ਹੋ ਤੁਸੀਂ ਗੀਤਾ ਦੇ ਸਾਰ ਦੀਆਂ। ਕਿਉਂ ਪਰੇਸ਼ਾਨ ਆ? ਕਿਉਂ? ਕੀ ਵਜ੍ਹਾ ਹੈ? ਕਿਹੜੀਆਂ ਚੀਜ਼ਾਂ ਕਰਕੇ? ਕੀ ਨਾਲ ਲੈ ਕੇ ਆਏ ਸੀ? ਕੀ ਸਾਡੇ ਹੱਥ ਵਿੱਚੋਂ ਗੁੰਮ ਹੋ ਗਿਆ, ਛੁੱਟ ਗਿਆ, ਕੀ ਹੈ ਜਿਸ ਲਈ ਅਸੀਂ ਇੰਨੇ ਪਰੇਸ਼ਾਨ ਆ? ਇੱਥੇ ਹੀ ਬਣਾਇਆ ਹੈ, ਇੱਥੇ ਹੀ ਛੱਡ ਜਾਣਾ ਹੈ। ਜਿਹਨੇ ਜਨਮ ਦਿੱਤਾ ਹੈ ਉਸ 'ਤੇ ਕੁਛ ਤਾਂ ਭਰੋਸਾ ਕਰੋ। ਵੈਸੇ ਤੇ ਹਰ ਗੱਲ 'ਚ ਅਸੀਂ ਉੱਪਰ ਨੂੰ ਦੇਖ ਲੈਂਦੇ ਹਾਂ, ਜਿੱਥੇ ਬੇਬਸ ਹਾਂ ਉੱਪਰ ਨੂੰ ਦੇਖਦੇ ਹਾਂ, ਜਦੋਂ ਜਿੱਥੇ ਹਥਿਆਰ ਸੁੱਟ ਲਏ, ਜਿੱਥੇ ਬੇਬਸ ਹੁੰਦੇ ਹਾਂ, ਉੱਥੇ ਹੱਥ ਜੋੜ ਕੇ ਖੜ੍ਹੇ ਹੋ ਜਾਂਦੇ ਹਾਂ। ਪਰ ਇਹ ਆਪਣੀ ਜ਼ਿੰਦਗੀ ਦੀ ਡੋਰ ਜਿਹੜੀ ਤੁਹਾਡੀ ਮੇਨ ਉਸਦੇ ਹੱਥ 'ਚ ਹੈ, ਉਸ 'ਤੇ ਭਰੋਸਾ ਕਿਉਂ ਨਹੀਂ ਕਰਦੇ ਤੁਸੀਂ ਕਿ ਠੀਕ ਹੈ, ਸੋਚੋ ਜੋ ਹੋਊ ਦੇਖੀ ਜਾਊ, ਕੋਸ਼ਿਸ਼ ਕਰਨਾ ਸਾਡਾ ਕੰਮ ਹੈ, ਫਰਜ਼ ਹੈ। ਦੁਨੀਆ ਇੱਦਾਂ ਏ, ਦੁਨੀਆ ਉੱਦਾਂ ਏ, ਅੱਜ ਕੱਲ੍ਹ ਐ ਹੁੰਦਾ ਏ, ਅੱਜ ਕੱਲ੍ਹ ਐ ਹੁੰਦਾ ਏ। ਅਸੀਂ ਹੋਈ ਹਾਂ ਦੁਨੀਆ, ਕਿਤੇ ਬਾਹਰਲੇ ਲੋਕਾਂ ਨੇ ਥੋੜ੍ਹਾ ਬਣਾਤੀ ਦੁਨੀਆ। ਦੁਨੀਆ ਸਾਰੀ ਕੁਦਰਤ ਨੇ ਹੀ ਬਣਾਈ ਆ, ਉਹਨੇ ਹੀ ਬਣਾਈ ਆ, ਹੈ ਨਾ? ਫਾਇਦਾ ਅਤੇ ਨੁਕਸਾਨ ਇਹ ਦੁਨੀਆਂਦਾਰੀ ਦਾ, ਕੁਦਰਤ ਦਾ ਕੋਈ ਫਾਇਦਾ ਨੁਕਸਾਨ ਨਹੀਂ। ਇੱਕ ਜੀਵ, ਜੀਵ ਮਤਲਬ ਇਨਸਾਨ, ਇਹੋ ਜਿਹਾ ਏ ਜਿਹੜਾ ਸਭ ਤੋਂ ਜ਼ਿਆਦਾ ਕੁਦਰਤ ਦਾ ਸੱਤਿਆਨਾਸ਼ ਕਰਦਾ ਹੈ। ਅਤੇ ਉਹ ਕਿਹਦਾ ਸੱਤਿਆਨਾਸ਼ ਕਰਦਾ ਹੈ ਦੱਸੋ? ਆਪਣੀ ਪੀੜ੍ਹੀ ਬਰਬਾਦ ਕਰਨ ਦਾ ਸਿਰਫ ਤੇ ਸਿਰਫ ਇੱਕ ਇਨਸਾਨ ਹੀ ਕੰਮ ਕਰ ਰਿਹਾ, ਹੋਰ ਕੋਈ ਜੀਵ ਜੰਤੂ ਜੋ ਹੈ ਕੁਦਰਤ ਦਾ ਨੁਕਸਾਨ ਕਦੇ ਨਹੀਂ ਕਰਦੇ। ਦੇਖ ਲਓ ਤੁਸੀਂ ਕਿਤੇ ਵੀ ਝਾਤੀ ਮਾਰ ਕੇ, ਹਮੇਸ਼ਾ ਇਨਸਾਨ ਨੂੰ ਆਪਣੀ ਅਹਿਮੀਅਤ, ਆਪਣੀ ਹੋਂਦ, ਆਪਣੀ ਚੀਜ਼ ਦੇ ਲਈ ਹਰ ਤਰ੍ਹਾਂ ਦਾ ਘੇਰਾ ਸਾਫ਼ ਸੁਥਰਾ ਚਾਹੀਦਾ। ਮੈਨੂੰ ਇੱਥੇ ਆਹ ਨਹੀਂ ਚਾਹੀਦਾ, ਮੈਨੂੰ ਇੱਥੇ ਆਹ ਨਹੀਂ ਚਾਹੀਦਾ, ਮੈਨੂੰ ਇੱਥੇ ਆਹ ਨਹੀਂ ਚਾਹੀਦਾ। ਕੁਦਰਤ ਜਿੱਥੇ ਮਰਜ਼ੀ ਜਾਵੇ, ਮੈਨੂੰ ਐਡੀ ਉੱਚੀ ਆਹ ਚਾਹੀਦੀ ਹੈ, ਮੈਨੂੰ ਐਡੀ ਨੀਵੀਂ ਆਹ ਚਾਹੀਦੀ ਹੈ, ਮੈਨੂੰ ਇੱਥੇ ਆਹ ਚਾਹੀਦਾ, ਮੈਨੂੰ ਇੱਥੇ ਆਹ ਚਾਹੀਦਾ। ਮਤਲਬ ਉਹਦੇ ਚਾਹੁਣ ਨਾਲ ਹੀ ਜਿੱਦਾਂ ਦੁਨੀਆ ਚੱਲਦੀ ਆ। ਠੀਕ ਆ, ਠੀਕ ਆ, ਓਕੇ ਆ, ਚਾਹੋ ਜੋ ਮਰਜ਼ੀ ਕਰੋ, ਪਰ ਸਭ ਤੋਂ ਜ਼ਰੂਰੀ ਆਪਣੇ ਆਪ 'ਤੇ ਭਰੋਸਾ ਅਤੇ ਆਪਣੇ ਵਿਚਾਰਾਂ ਅਨੁਸਾਰ ਆਪਣੀ ਜ਼ਿੰਦਗੀ ਜੀਓ। ਕਿਤੇ ਨਾ ਕਿਤੇ ਮਨ 'ਚ ਜੋ ਵਿਚਾਰ ਉੱਠਦੇ ਆ, ਜੋ ਤੁਹਾਡਾ ਸ਼ੌਂਕ ਹੈ, ਉਹਨਾਂ ਨੂੰ ਪੂਰਿਆਂ ਕਰੋ। ਇਹ ਨਾ ਸੋਚੋ ਯਤਨ ਕਰਾਂਗੇ, ਆਹ ਹੋਊਗਾ, ਫਿਰ ਆਹ ਚੀਜ਼ ਕਰਾਂਗੇ, ਇੰਨਾ ਪੈਸਾ ਆਊਗਾ, ਫਿਰ ਆਹ ਲਵਾਂਗੇ, ਨਹੀਂ ਤਾਂ ਇੱਦਾਂ ਕਰ ਲਾਂਗੇ, ਨਹੀਂ ਤਾਂ ਆਹ ਕਿੱਥੋਂ ਕਰੀਏ, ਹਜੇ ਕੀ ਕਰੀਏ, ਹਜੇ ਐਂ ਕਰਨਾ ਹੈ। ਹਜੇ ਅਤੇ ਕਰਨਾ ਏ 'ਚ ਬੜਾ ਫਰਕ ਹੈ, ਕਿਉਂਕਿ ਪਲੈਨਿੰਗਾਂ, ਸਕਸੈਸ ਅਤੇ ਵਕਤ ਕਿਸੇ ਨੇ ਨਹੀਂ ਦੇਖਿਆ। ਦੇਖਿਆ ਹੈ ਤਾਂ ਸਿਰਫ ਅੱਜ ਜਿਉ ਰਹੇ ਹਾਂ। ਇੱਕ ਸਾਹ ਆਇਆ, ਦੂਜਾ ਆਇਆ ਕਿ ਨਹੀਂ ਆਇਆ ਨਹੀਂ ਪਤਾ, ਤੇ ਫਿਰ ਕਾਹਦਾ ਫਿਊਚਰ, ਕਾਹਦੀਆਂ ਪਲੈਨਿੰਗਾਂ, ਕਾਹਦੀਆਂ ਟੈਨਸ਼ਨਾਂ, ਕਾਹਦੀਆਂ ਯੋਜਨਾਵਾਂ, ਕਾਹਦੇ ਗੁੱਸੇ? ਛੱਡੋ ਨਾ ਸਾਰਾ ਕੁਛ, ਜਰਾ ਛੱਡ ਕੇ ਤਾਂ ਦੇਖੋ, ਬੜੀ ਰਿਲੈਕਸ ਮਿਲੇਗੀ। ਠੀਕ ਹੈ, ਚਲੋ ਅੱਜ ਸਤਾਈ ਜੁਲਾਈ ਵੀਹ ਸੌ ਚੌਵੀ ਦਿਨ ਹੈ ਸ਼ਨੀਵਾਰ ਦਾ। ਤਿਥੀ ਅੱਜ ਰਹੇਗੀ ਜੀ ਸ਼ਰਾਵਣ ਕ੍ਰਿਸ਼ਨ ਪੱਖ ਦੀ ਸੱਤਵੀਂ ਤਿਥੀ, ਰੇਵਤੀ ਨਕਸ਼ਤਰ। ਹਾਂ, ਠੀਕ ਹੈ, ਸ਼ਨੀਵਾਰ ਦਾ ਦਿਨ ਹੈ ਅੱਜ, ਤੇ ਜੋ ਭਦਰਾ ਹੈ ਦਸ ਛੱਬੀ ਤੱਕ ਰਹੇਗੀ। ਪੰਚਕ ਅੱਜ ਸਮਾਪਤ ਹੋ ਜਾਏਗੀ, ਜੋ ਪਿਛਲੇ ਪੰਜ ਦਿਨਾਂ ਤੋਂ ਚੱਲਦੀ ਪਈ ਸੀ। ਇੱਕ ਵਜੇ ਤੱਕ, ਇੱਕ ਵਜੇ ਦੁਪਹਿਰ ਨੂੰ, ਇੱਕ ਦੁਪਹਿਰ ਨੂੰ ਇੱਕ ਵਜੇ ਤੱਕ ਚੱਲਣੀ ਹੈ ਤੇ ਉਸ ਤੋਂ ਬਾਅਦ ਖਤਮ ਹੋ ਜਾਏਗੀ। ਠੀਕ ਹੈ, ਰਾਹੂ ਕਾਲ ਦਾ ਟਾਈਮ ਸ਼ਨੀਵਾਰ ਵਾਲੇ ਦਿਨ ਨੌ ਵਜੇ ਤੋਂ ਲੈ ਕੇ ਸਾਢੇ ਦਸ ਵਜੇ ਤੱਕ ਰਹੇਗਾ। ਸੱਤਵੀਂ ਤਿਥੀ ਦਾ ਪੱਖ ਰਾਤ ਨੂੰ ਤਕਰੀਬਨ ਨੌ ਵੱਜ ਕੇ ਵੀਹ ਮਿੰਟ ਤੱਕ ਰਹੇਗਾ। ਰੇਵਤੀ ਨਕਸ਼ਤਰ ਇੱਕ ਵਜੇ ਤੱਕ ਚੱਲੇਗਾ ਗੰਡਮੂਲ, ਤੇ ਉਸ ਤੋਂ ਬਾਅਦ ਵੀ ਨਕਸ਼ਤਰ ਜੋ ਹੈ ਗੰਡਮੂਲ ਦਾ ਹੀ ਰਹਿਣ ਵਾਲਾ ਹੈ, ਯਾਨੀ ਕੱਲ੍ਹ ਨੂੰ ਵੀ ਗੰਡਮੂਲ ਬਣੇ ਹੀ ਰਹਿਣਗੇ। ਸ਼ਨੀਵਾਰ ਤੇ ਰੇਵਤੀ ਨਕਸ਼ਤਰ ਜੋ ਹੈ ਇੱਕ ਵਜੇ ਤੱਕ, ਤੇ ਇੱਕ ਵਜੇ ਤੋਂ ਬਾਅਦ ਹੀ ਚੰਦਰਮਾ ਚਲੇ ਜਾਣਗੇ ਕਿਹਦੇ 'ਚ? ਮੇਸ਼ ਰਾਸ਼ੀ 'ਚ। ਠੀਕ ਹੈ, ਤੇ ਮੇਸ਼ ਰਾਸ਼ੀ 'ਚ ਚੰਦਰਮਾ, ਹੁਣ ਸੁਣੋ, ਮੇਸ਼ ਰਾਸ਼ੀ ਮੰਗਲ ਦੀ ਹੈ, ਚੰਦਰ ਰਾਹੂ ਦਾ ਯੋਗ ਇੱਕ ਵਜੇ ਦੁਪਹਿਰ ਨੂੰ ਟੁੱਟ ਜਾਏਗਾ ਤੇ ਚੰਗਾ ਰਿਲੈਕਸ ਮਿਲੇਗੀ, ਥੋੜ੍ਹਾ ਸਾਹ ਆਏਗਾ। ਮੰਗਲ ਜੋ ਹੈ ਮਿੱਤਰ ਹੀ ਹੈ ਚੰਦਰ ਦਾ, ਤੇ ਥੋੜ੍ਹੀ ਜਿਹੀ ਪਰੇਸ਼ਾਨੀਆਂ ਤੁਹਾਡੀਆਂ ਘਟਣਗੀਆਂ। ਠੀਕ ਹੈ, ਤੇ ਚਲੋ ਆਪਾਂ ਜਾਣਾਂਗੇ ਗ੍ਰਹਿਾਂ ਦੇ ਮੁਤਾਬਕ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਜੋਤਿਸ਼, ਜੋ ਕਿ ਤਰਕ ਦਾ ਦੂਸਰਾ ਨਾਂ ਹੈ, ਜੋ ਕਿ ਗ੍ਰਹਿਾਂ ਦਾ ਦੂਸਰਾ ਨਾਂ ਹੈ ਤੇ ਹਿਸਾਬ ਕਿਤਾਬ ਹੈ ਕੁਦਰਤ ਦੇ ਬਣਾਏ ਨਿਯਮਾਂ ਦਾ, ਨਿਜ਼ਮ, ਨਿਯਮ ਹੈ ਨਾ, ਨਿਯਮ ਜੋ ਹੁੰਦੇ ਆ, ਰੂਲਸ ਜਿਹਨੂੰ ਆਪਾਂ ਕਹਿੰਦੇ ਹਾਂ ਇੰਗਲਿਸ਼ 'ਚ, ਹੈ ਨਾ, ਤੇ ਇਹਨਾਂ ਦਾ ਹੀ ਹਿਸਾਬ ਕਿਤਾਬ ਹੈ। ਤੇ ਇਹ ਜੋ ਨਿਯਮ ਨੇ, ਇਹਨਾਂ ਦੇ ਅਨੁਸਾਰ ਇਹ ਰੂਲਸ ਨੇ, ਇਹਨਾਂ ਨੂੰ ਫੋਲੋ ਕਰਕੇ ਅਸੀਂ ਥੋੜ੍ਹੇ ਜਿਹੇ ਸੌਖੇ ਸਾਹ ਲੈ ਸਕਦੇ ਹਾਂ, ਹੋਰ ਕੁਝ ਵੀ ਨਹੀਂ ਹੈ। ਠੀਕ ਹੈ, ਵਕਤ ਅਨੁਸਾਰ ਚੱਲਣ ਦਾ ਨਾਮ ਹੀ ਆਪਾਂ ਕਹਿ ਸਕਦੇ ਹਾਂ ਜੋਤਿਸ਼ ਹੈ ਨਾ। ਸਭ ਤੋਂ ਪਹਿਲਾਂ ਐਰੀਜ਼ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਚੰਦਰਮਾ ਜੋ ਹੈ ਰੇਵਤੀ ਨਕਸ਼ਤਰ ਵਿੱਚ ਦੁਪਹਿਰ ਨੂੰ ਇੱਕ ਵਜੇ ਤੱਕ, ਤੇ ਬੁੱਧ ਤੁਹਾਡਾ ਮਿੱਤਰ ਨਹੀਂ ਹੈ, ਇਸ ਕਰਕੇ ਸਕਿਨ ਪ੍ਰੋਬਲਮ ਥੋੜ੍ਹੀ ਤੰਗ ਕਰੇਗੀ ਤੁਹਾਨੂੰ, ਥੋੜ੍ਹੀ ਖਾਰਸ ਵਗੈਰਾ, ਥੋੜ੍ਹੀ ਪਰੇਸ਼ਾਨੀ ਸਕਿਨ ਦੀ ਰਹਿ ਸਕਦੀ ਆ। ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ, ਜ਼ਰੂਰੀ ਆ ਕਿ ਦਹੀਂ ਮਲ ਕੇ ਨਹਾਓ ਤੁਸੀਂ ਅੱਜ, ਵਧੀਆ ਜਾਏਗਾ ਤੁਹਾਡੇ ਲਈ। ਅਤੇ ਦਹੀਂ ਧਾਰਮਿਕ ਸਥਾਨ 'ਤੇ ਵੀ ਰੱਖ ਸਕਦੇ ਹੋ। ਸਿਹਤ ਲਈ ਸਿਤਾਰੇ ਥੋੜ੍ਹੇ ਢਿੱਲੇ ਦੁਪਹਿਰ ਤੋਂ ਬਾਅਦ ਰਹਿਣਗੇ ਅਤੇ ਜੋ ਗੰਢਮੂਲ ਨੇ ਉਹ ਵੀ ਬਣੇ ਹੋਏ ਨੇ। ਅਤੇ ਇਸ ਦੇ ਲਈ ਤੁਸੀਂ ਕੀ ਕਰਨਾ, ਅੱਜ ਰਸੋਈ 'ਚ ਬੈਠ ਕੇ ਖਾਣਾ ਜ਼ਰੂਰ ਖਾ ਲੈਣਾ ਹੈ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਸਿਤਾਰੇ ਗ੍ਰਹਿਾਂ ਦੇ ਮੁਤਾਬਕ ਦੇਖੀਏ ਤਾਂ ਚੰਦਰ ਦੁਪਹਿਰ ਤੋਂ ਬਾਅਦ ਬਾਰ੍ਹਵੇਂ ਸਥਾਨ ਵਿੱਚ ਚਲਾ ਜਾਏਗਾ। ਸਮਾਂ ਥੋੜ੍ਹਾ ਜਿਹਾ ਖੱਜਲ ਖਵਾਰੀ ਵਾਲਾ ਤੇ ਪਰੇਸ਼ਾਨੀ ਵਾਲਾ ਸ਼ੁਰੂ ਹੋ ਜਾਏਗਾ। ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਉਸ ਤੋਂ ਪਹਿਲਾਂ ਬੁੱਧ ਦਾ ਨਕਸ਼ਤਰ ਮਿੱਤਰ ਹੈ। ਕੋਈ ਪੈਸੇ ਦਾ ਲੈਣ ਦੇਣ ਕਰਨਾ ਹੈ, ਕਿਤੇ ਕੋਈ ਕਿਸੇ ਨਾਲ ਗੱਲਬਾਤ ਕਰਨੀ ਹੈ, ਕੋਈ ਪ੍ਰੇਮ ਸੰਬੰਧਾਂ ਵਿੱਚ ਜਾਂ ਕਿਸੇ ਤਰ੍ਹਾਂ ਦੀ ਕੋਈ ਆਪਾਂ ਕਹਿ ਸਕਦੇ ਹਾਂ ਕਿ ਮੀਟਿੰਗ ਕਰਨੀ ਹੈ ਕਿਸੇ ਨਾਲ, ਤਾਂ ਉਹ ਕਰ ਸਕਦੇ ਹੋ। ਮੰਗਲ ਤੇ ਬ੍ਰਹਿਸਪਤ ਸੋਚ ਨੂੰ ਸਹੀ ਰੱਖਣਗੇ ਤੇ ਤੁਸੀਂ ਸਮਾਜਿਕ ਤੌਰ ਤੇ ਕਿਸੇ ਦੀ ਮਦਦ ਕਰਕੇ ਮਨ ਵਿੱਚ ਖੁਸ਼ੀ ਵੀ ਆਏਗੀ। ਸ਼ੁਭ ਰੰਗ ਅੱਜ ਰਹੇਗਾ ਜੀ ਹਲਕਾ ਜਿਹਾ ਸਲੇਟੀ ਕਲਰ। ਅਗਲੀ ਰਾਸ਼ੀ ਜੈਮਨੀ ਯਾਨੀ ਮਿਥੁਨ ਰਾਸ਼ੀ ਵਾਲੇ। ਸਿਤਾਰੇ ਮਿਥੁਨ ਰਾਸ਼ੀ ਵਾਲਿਆਂ ਦੇ ਇਨਕਮ ਦੇ ਸੋਰਸਸ ਵਧਾਉਣ ਵਾਲੇ ਆ। ਮਾਤਾ ਦੀ ਸਿਹਤ ਥੋੜ੍ਹੀ ਜਿਹੀ ਡਿਸਟਰਬ ਕਰਨ ਵਾਲੇ ਆ, ਜੋੜਾਂ 'ਚ ਦਰਦ ਦੇਣ ਵਾਲੇ ਆ, ਪਰ ਬੁੱਧ ਦਾ ਨਕਸ਼ਤਰ ਦੁਪਹਿਰ ਤੱਕ ਚੰਗਾ ਹੈ। ਆਪਣੇ ਲਈ ਸੋਚਣਾ, ਸੈਰ ਕਰਨਾ ਸਿਹਤ ਨੂੰ ਸਹੀ ਕਰੇਗਾ ਤੇ ਜੋੜਾਂ 'ਚ ਦਰਦ ਵੀ ਠੀਕ ਹੁੰਦਾ ਜਾਏਗਾ ਤੁਹਾਡਾ ਆਪਣਾ। ਪਰ ਮਾਤਾ ਦੀ ਸਿਹਤ ਖਰਾਬ ਹੋਵੇ ਤਾਂ ਦੁੱਧ ਦਾ ਪੈਕਟ ਜ਼ਰੂਰ ਧਾਰਮਿਕ ਸਥਾਨ ਤੇ ਰੱਖ ਦਿਓ। ਕੈਂਸਰ ਯਾਨੀ ਕਰਕ ਰਾਸ਼ੀ ਵਾਲੇ। ਕਰਕ ਰਾਸ਼ੀ ਦੇ ਲਈ ਜੋ ਸਿਤਾਰਿਆਂ ਦੀ ਗੱਲ ਕਰੀਏ ਤਾਂ ਨੌਵੇਂ ਤੋਂ ਚੰਦਰਮਾ ਨਿਕਲ ਕੇ ਤਕਰੀਬਨ ਦਸਵੇਂ ਸਥਾਨ ਵਿੱਚ ਆਏਗਾ, ਤਾਂ ਅੱਛੇ ਲੋਕਾਂ ਨਾਲ ਸੰਬੰਧ ਵੀ ਵਧਣਗੇ ਤੇ ਉਹਨਾਂ ਨਾਲ ਬਣਾਏ ਗਏ ਸੰਬੰਧਾਂ ਨਾਲ ਜੋ ਤੁਹਾਡੇ ਕੰਮਕਾਰ ਨੇ ਉਹ ਵੀ ਅੱਗੇ ਤੁਰਨਗੇ, ਪਰੇਸ਼ਾਨੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਰਹੇਗੀ। ਗੱਲ ਕੀਤੀ ਜਾਵੇ ਅਗਰ ਗ੍ਰਹਿਾਂ ਦੀ ਤਾਂ ਕਰਕ ਰਾਸ਼ੀ ਦੇ ਲਈ ਜੋ ਚੰਦਰ ਤੁਹਾਡੇ ਲਗਨ ਦਾ ਮਾਲਕ ਹੈ, ਦੁਪਹਿਰ ਤੋਂ ਬਾਅਦ ਮੰਗਲ ਦੇ ਘਰ 'ਚ ਜਾਏਗਾ ਤਾਂ ਪ੍ਰਾਪਰਟੀ ਨਾਲ ਸੰਬੰਧਿਤ ਕੰਮਕਾਰ ਤੁਹਾਡੇ ਹੋਣੇ ਸ਼ੁਰੂ ਹੋ ਜਾਣਗੇ। ਠੀਕ ਹੈ, ਕੋਸ਼ਿਸ਼ ਇਹ ਕਰਨੀ ਹੈ ਕਿ ਗੁੜ ਦਾ ਸੇਵਨ ਨਹੀਂ ਕਰਨਾ ਤੇ ਦੂਜਾ ਇਤਰ ਅੱਜ ਵੀ ਲਗਾ ਲੈਣਾ ਤੇ ਤੀਜਾ ਕੁੱਤੇ ਨੂੰ ਰੋਟੀ ਪਾ ਦੇਣੀ ਹੈ ਕੇਤੂ ਦੇ ਨਕਸ਼ਤਰ ਲਈ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲਦੇ ਆ ਜੀ, ਸਿੰਘ ਰਾਸ਼ੀ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ ਹੈ। ਦੁਪਹਿਰ ਤੱਕ ਧਨ ਕੰਮ ਕਾਰ ਬਿਜ਼ਨਸ ਚੰਗਾ ਚੱਲੇਗਾ, ਸੋਚ ਅੱਛੀ ਰਹੇਗੀ, ਭੈਣ ਭੂਆ ਮਾਸੀ ਦੀ ਮਦਦ ਹੋਏਗੀ ਤੇ ਵਾਧੂ ਖੱਜਲ ਖੁਆਰੀ ਤੋਂ ਥੋੜ੍ਹੀ ਰਿਲੈਕਸ ਮਿਲੇਗੀ। ਜ਼ਿਆਦਾ ਬੋਲਣਾ ਅੱਜ ਤੁਹਾਡੇ ਲਈ ਨੁਕਸਾਨਦੇਹ ਹੋ ਸਕਦਾ ਹੈ, ਥੋੜ੍ਹਾ ਬਾਣੀ 'ਚ ਮਿਠਾਸ ਰੱਖਣੀ, ਘੱਟ ਬੋਲਣਾ, ਆਪਣੇ ਭੇਤ ਕਿਸੇ ਨੂੰ ਨਾ ਦੇਣੇ ਵਧੀਆ ਰਹੇਗਾ। ਵਰਗੋ ਕੰਨਿਆ ਰਾਸ਼ੀ ਦੇ ਲਈ ਖਰਚੇ ਵਧੇ ਰਹਿਣਗੇ ਹਜੇ। ਨਕਸ਼ਤਰ ਕੇਤੂ ਦਾ ਜਦੋਂ ਆਏਗਾ ਤਕਰੀਬਨ ਦੁਪਹਿਰ ਤੋਂ ਬਾਅਦ, ਤੇ ਉਸ ਤੋਂ ਪਹਿਲਾਂ ਵੀ ਬੁੱਧ ਦਾ ਨਕਸ਼ਤਰ ਮਿੱਤਰ ਹੈ, ਤਾਂ ਇਸ ਕਰਕੇ ਬੱਚਿਆਂ ਨਾਲ ਤੁਹਾਡਾ ਮੇਲ ਜੋਲ ਜਾਂ ਬੱਚਿਆਂ ਨਾਲ ਜੋ ਥੋੜ੍ਹੀ ਪਰੇਸ਼ਾਨੀ ਆਈ ਸੀ ਪਰਿਵਾਰ ਵਿੱਚ, ਬੱਚਿਆਂ ਦੀ ਵਜ੍ਹਾ ਨਾਲ ਆਈ ਸੀ, ਤਾਂ ਉਹ ਠੀਕ ਹੋ ਜਾਏਗੀ। ਉਹਨਾਂ ਦੇ ਭਵਿੱਖ ਨੂੰ ਲੈ ਕੇ ਚਿੰਤਾਵਾਂ ਘਟਣਗੀਆਂ। ਕੇਤੂ ਜੋ ਹੈ ਐਨਰਜੀ ਸ਼ੁਭ ਰੱਖੇਗਾ ਤੇ ਸ਼ੁਭ ਕੰਮਾਂ ਤੇ ਖਰਚ ਹੋਣਗੇ। ਧਾਰਮਿਕ ਸਥਾਨ ਤੇ ਜਾਣਾ, ਪੀਲੇ ਫੁੱਲ ਚੜਾਉਣਾ, ਕਾਲੇ ਚਿੱਟੇ ਤਿਲ ਜਲ ਪ੍ਰਵਾਹ ਕਰਨਾ ਅੱਜ ਦੇ ਦਿਨ ਦਾ ਉਪਾਅ ਰਹੇਗਾ। ਸਭ ਤੋਂ ਜ਼ਰੂਰੀ ਪਰਿਵਾਰ ਨਾਲ ਸਲਾਹ ਲੈ ਕੇ ਚੱਲਣਾ ਹੈ।
ਲਿਬਰਾ ਯਾਨੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਮੰਗਲਮਈ ਕੰਮਾਂ ਵਿੱਚ ਬਣਦਿਆਂ ਬਣਦੇ ਕੰਮਾਂ 'ਚ ਰੁਕਾਵਟਾਂ ਪੈ ਰਹੀਆਂ ਨੇ। ਚੰਦਰ ਜੋ ਹੈ ਸੱਤਵੇਂ ਸਥਾਨ ਵਿੱਚ ਦੁਪਹਿਰ ਤੋਂ ਬਾਅਦ ਜਾਏਗਾ। ਧਨ, ਕੰਮ ਕਾਰ, ਬਿਜ਼ਨਸ ਚੰਗਾ ਹੋ ਜਾਏਗਾ ਤੇ ਨਾਲ ਪੈਸੇ ਲਈ ਵੀ ਤੁਹਾਡੇ ਸਿਤਾਰੇ ਸ਼ੁਭ ਹੋ ਜਾਣੇ ਨੇ। ਪੈਸਾ ਵਿਦੇਸ਼ ਤੋਂ ਆਵੇ ਭਾਵੇਂ ਇੱਥੋਂ ਆਵੇ, ਉਸ ਦੇ ਲਈ ਸਕਸੈਸ ਮਿਲ ਜਾਏਗੀ ਤੁਹਾਨੂੰ ਤੁਹਾਡੇ ਕੰਮਾਂ ਕਾਰਾਂ 'ਚ। ਦੂਸਰੀ ਗੱਲ ਇਹ ਆ ਕਿ ਧਿਆਨ ਰੱਖਣ ਵਾਲੀ ਤੁਲਾ ਰਾਸ਼ੀ ਵਾਲਿਆਂ ਦੇ ਲਈ ਕਿ ਕਿਸੇ ਤਰ੍ਹਾਂ ਦੀ ਵੀ ਡੀਲ ਅੱਜ ਇਮੋਸ਼ਨਲ ਹੋ ਕੇ ਨਹੀਂ ਕਰਨੀ, ਤਰਕ ਨਾਲ ਚੱਲੋਗੇ ਤਾਂ ਚੰਗਾ ਫਾਇਦਾ ਤੁਹਾਨੂੰ ਹਰ ਕੰਮ 'ਚ ਮਿਲ ਸਕਦਾ ਹੈ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸਰਕਾਰੀ ਨੌਕਰੀ ਕਰਨ ਵਾਲਿਆਂ ਦਾ ਸਮਾਂ ਚੰਗਾ ਹੈ। ਦੁਪਹਿਰ ਤੋਂ ਬਾਅਦ ਚੰਦਰ ਛੇਵੇਂ ਸਥਾਨ ਵਿੱਚ ਆਏਗਾ। ਕਿਸੇ ਪੁਰਾਣੇ ਰੋਗ ਬਿਮਾਰੀ ਨੂੰ ਲੈ ਕੇ ਚਿੰਤਾ ਵੱਧ ਸਕਦੀ ਆ। ਨਾਨਕੇ ਦਾਦਕੇ ਪਰਿਵਾਰ ਤੋਂ ਕੋਈ ਸੁਣੀ ਹੋਈ ਖਬਰ ਮਨ ਨੂੰ ਬੇਚੈਨ ਕਰ ਸਕਦੀ ਹੈ। ਅੱਖਾਂ ਦੀ ਸੰਭਾਲ ਕਰੋ ਤੇ ਕੱਚੀ ਲੱਸੀ ਦੇ ਛਿੱਟੇ ਲਾਓ। ਧਿਆਨ ਰੱਖੋ, ਰਾਤ ਨੂੰ ਦੁੱਧ ਦਾ ਸੇਵਨ ਨਹੀਂ ਕਰਨਾ ਤੇ ਉਸ ਤੋਂ ਵੀ ਜ਼ਰੂਰੀ ਇਹ ਆ ਕਿ ਮਾਂ ਨਾਲ ਬਹਿਸਬਾਜ਼ੀ ਅੱਜ ਨਹੀਂ ਕਰਨੀ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਧਨੂ ਰਾਸ਼ੀ ਦੇ ਲਈ ਜੋ ਸ਼ੁੱਕਰ ਤੇ ਸੂਰਜ ਅੱਠਵੇਂ ਸਥਾਨ ਵਿੱਚ ਚੱਲ ਰਹੇ ਆ ਤੇ ਚੰਦਰ ਜੋ ਨੇ ਸੋਚ ਸਥਾਨ ਵਿੱਚ ਜਾਣਗੇ ਤਾਂ ਸੋਚ ਤੇ ਹੋਸ਼ ਬਿਲਕੁਲ ਸਹੀ ਰਹੇਗੀ, ਨਾਲ ਫੈਸਲੇ ਤੁਹਾਡੇ ਹੱਕ ਵਿੱਚ ਹੋਣਗੇ। ਕਿਤੇ ਦਿੱਤੀ ਗਈ ਇੰਟਰਵਿਊ ਦਾ ਫਾਇਦਾ ਵੀ ਅੱਛਾ ਤੇ ਕਿਸੇ ਪੇਪਰ ਲਈ ਤਿਆਰੀ ਕਰ ਰਹੇ ਹੋ ਤੁਸੀਂ ਤਾਂ ਉਸ ਵਿੱਚ ਮਨ ਵੀ ਅੱਜ ਤੁਹਾਡਾ ਪੜ੍ਹਾਈ ਵਿੱਚ ਲੱਗਣ ਵਾਲਾ ਹੈ, ਠੀਕ ਹੈ। ਧਨੂ ਰਾਸ਼ੀ ਵਾਲਿਆਂ ਨੇ ਇੱਕ ਗੱਲ ਧਿਆਨ ਰੱਖਣੀ ਆ ਕਿ ਇਹ ਜ਼ਰੂਰੀ ਹੈ ਧਨੂ ਰਾਸ਼ੀ ਦੇ ਲਈ ਕਿ ਜਦੋਂ ਚੰਦਰ ਤੁਹਾਡੇ ਸੋਚ ਸਥਾਨ ਵਿੱਚ ਜਾਏਗਾ ਤਾਂ ਮਿਸ਼ਰੀ ਦਾ ਸੇਵਨ ਕਰ ਲੈਣਾ ਹੈ ਦੁਪਹਿਰ ਤੋਂ ਬਾਅਦ ਤੇ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰ ਦੇਣੇ ਆ, ਦਿਨ ਅੱਛਾ ਹੋ ਜਾਏਗਾ। ਕੈਪਰੀਕੌਨ ਯਾਨੀ ਮਕਰ ਰਾਸ਼ੀ ਦੇ ਲਈ ਸਿਤਾਰੇ ਚੰਗੇ ਆ, ਪਰ ਜ਼ਿਆਦਾ ਖਿਝਣਾ, ਜ਼ਿਆਦਾ ਗੁੱਸਾ ਕਰਨਾ ਸਿਹਤ ਵੀ ਖਰਾਬ ਕਰੇਗਾ, ਮਨ ਵੀ ਖਰਾਬ ਕਰੇਗਾ, ਸਭ ਤੋਂ ਜ਼ਿਆਦਾ ਦਿਮਾਗ ਵੀ ਖਰਾਬ ਕਰੇਗਾ, ਹਨਾ। ਤਾਂ ਗੁੱਸਾ ਜ਼ਿਆਦਾ ਕਰਨਾ ਨਹੀਂ ਹੈ। ਦੂਜੇ ਦੀ ਗੱਲ ਬਹੁਤ ਧਿਆਨ ਨਾਲ ਸੁਣੋਗੇ ਤਾਂ ਖਾਸਾ ਕੁਛ ਸਿੱਖਣ ਨੂੰ ਮਿਲ ਸਕਦਾ ਹੈ। ਦੂਜੇ ਦੀ ਗੱਲ ਮਤਲਬ ਪਰਿਵਾਰ ਵਾਲਿਆਂ ਦੀ ਗੱਲ, ਜੋ ਕੰਮ ਕਰ ਰਹੇ ਹੋ ਉਸ ਪ੍ਰਤੀ ਐਕਸਪਰਟ ਦੀ ਗੱਲ, ਆਪਣੇ ਪਰਸਨਲ ਮਾਮਲੇ 'ਚ ਜ਼ਿਆਦਾ ਕਿਸੇ ਦੀ ਗੱਲ ਨਹੀਂ ਸੁਣਨੀ ਚਾਹੀਦੀ, ਪ੍ਰੋਫੈਸ਼ਨਲ ਗੱਲ ਜ਼ਰੂਰ ਸੁਣਨੀ ਚਾਹੀਦੀ ਹੈ, ਕਿਉਂਕਿ ਕੰਮਾਂ ਕਾਰਾਂ ਦੀ ਜੋ ਹੈ ਤੇ ਲੈਣ ਦੇਣ ਹੈ ਨਾ ਦੁਨੀਆਂਦਾਰੀ ਦਾ, ਆਪਾਂ ਗੱਲਬਾਤ ਕਰਦੇ ਹਾਂ, ਠੀਕ ਹੈ। ਤੇ ਦੂਸਰੀ ਤੀਸਰੀ ਗੱਲ ਇਹ ਆ ਕਿ ਤੁਸੀਂ ਅੱਜ ਹਲਕੇ ਰੰਗ ਪਾਣੇ ਆ, ਕਾਲਾ ਨੀਲਾ ਰੰਗ ਅੱਜ ਬਿਲਕੁਲ ਨਹੀਂ ਪਾਉਣਾ। ਤੇ ਦੂਜਾ ਸਭ ਤੋਂ ਜ਼ਰੂਰੀ ਇਹ ਆ ਕਿ ਮਾਂ ਨਾਲ ਸਲਾਹ ਕਰਕੇ, ਮਾਂ ਦਾ ਆਸ਼ੀਰਵਾਦ ਲੈ ਕੇ ਤੇ ਘਰ ਤੋਂ ਜਾਓਗੇ ਤਾਂ ਚੰਗੇ ਸਬੰਧ, ਚੰਗਾ ਤੁਹਾਨੂੰ ਫਾਇਦਾ ਹੋਵੇਗਾ, ਠੀਕ ਹੈ। ਅਗਲੀ ਰਾਸ਼ੀ ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲੇ। ਕੁੰਭ ਰਾਸ਼ੀ ਦੇ ਲਈ ਦੇਖੀਏ ਤਾਂ ਆਪਾਂ ਜੋ ਸ਼ਨੀ ਹੈ ਉਹ ਲਗਨ 'ਚ ਹੈ, ਚੰਦਰ ਦੂਸਰੇ ਸਥਾਨ ਵਿੱਚ ਹੈ, ਦੁਪਹਿਰ ਤੋਂ ਬਾਅਦ ਤੀਸਰੇ ਜਾਏਗਾ, ਠੀਕ ਹੈ। ਹੁਣ ਚੰਦਰ ਰਾਹੂ ਦਾ ਯੋਗ ਸੀ ਤਾਂ ਇਸ ਕਰਕੇ ਥੋੜ੍ਹਾ ਜਿਹਾ ਪੈਸੇ ਦਾ ਨੁਕਸਾਨ ਹੋਇਆ ਹੈ, ਥੋੜ੍ਹੇ ਜਿਹੇ ਖਰਚੇ ਵੀ ਜ਼ਿਆਦਾ ਇੱਕਦਮ ਹੋ ਗਏ ਆ, ਮਕਰ ਰਾਸ਼ੀ ਵਾਲਿਆਂ ਦੇ ਵੀ ਹੋਏ ਆ, ਕੁੰਭ ਰਾਸ਼ੀ ਵਾਲਿਆਂ ਦੇ ਵੀ ਹੋਏ ਆ। ਪਰ ਹੁਣ ਕੀ ਹੈ ਕਿ ਖਰਚਿਆਂ ਨੂੰ ਲੈ ਕੇ ਐਵੇਂ ਹੀ ਪਰੇਸ਼ਾਨ ਹੋਣਾ, ਪੈਸੇ ਖਰਚਣ ਲਈ ਹੁੰਦੇ ਆ, ਸੋਚੋ ਅੱਗੋਂ ਹੋਰ ਆ ਜਾਏਗਾ ਜੇ ਕੁਦਰਤ ਨੇ ਖਰਚਾ ਦੇਣਾ ਹੈ, ਹਨਾ।
ਦੂਜੀ ਗੱਲ ਇਹ ਆ ਕਿ ਜੋ ਬੁੱਧ ਦਾ ਨਕਸ਼ਤਰ ਹੈ ਉਹ ਮਿੱਤਰ ਹੈ ਤੇ ਵਿਦੇਸ਼ ਵੱਲੋਂ ਸਿਤਾਰੇ ਤੁਹਾਡੇ ਚੰਗੇ ਆ, ਕੰਮ ਕਾਰ ਪੇਪਰ ਦੀ ਕੋਈ ਪ੍ਰੋਬਲਮ ਤੁਹਾਨੂੰ ਆਉਣ ਵਾਲੀ ਨਹੀਂ। ਤੀਜੀ ਗੱਲ ਇਹ ਆ ਕਿ ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਪੈਰ ਗਿੱਟੇ ਤੇ ਸੱਟ ਵੱਜ ਸਕਦੀ ਆ ਤੇ ਥੋੜ੍ਹਾ ਜਿਹਾ ਵਾਹਨ ਧਿਆਨ ਨਾਲ ਚਲਾਓ, ਚਲਾਨ ਕੱਟਿਆ ਜਾ ਸਕਦਾ ਹੈ। ਬਸ ਇਹ ਧਿਆਨ ਰੱਖਣਾ ਹੈ ਕਿ ਵਾਹਨ ਵੀ ਹੌਲੀ ਚਲਾਉਣਾ ਹੈ ਤੇ ਸਹਿਜਤਾ ਤੋਂ ਹਰ ਕੰਮ ਲੈਣਾ, ਤਾਂ ਹੀ ਦਿਨ ਅੱਛਾ। ਦੁੱਧ ਮੱਥੇ ਤੇ ਅੱਜ ਵੀ ਲਗਾ ਹੀ ਲਓ ਤਾਂ ਚੰਗਾ। ਪਾਈਸਿਸ ਯਾਨੀ ਮੀਨ ਰਾਸ਼ੀ ਦੇ ਲਈ ਚੰਦਰ ਰਾਹੂ ਲਗਨ ਵਿੱਚ ਨੇ, ਤੁਸੀਂ ਜਾਣਦੇ ਹੋ। ਹੁਣ ਚੰਦਰ ਦੁਪਹਿਰ ਤੋਂ ਬਾਅਦ ਜਾਏਗਾ ਅੱਗੇ ਤੇ ਸ਼ਨੀ ਦਾ ਜੋ ਬੁੱਧ ਦਾ ਨਕਸ਼ਤਰ, ਉਸ ਤੋਂ ਬਾਅਦ ਕੇਤੂ ਦਾ ਨਕਸ਼ਤਰ। ਤਾਂ ਕੁੱਤੇ ਨੂੰ ਰੋਟੀ ਜ਼ਰੂਰ ਪਾਓ, ਲਗਨ 'ਚ ਬੈਠਾ ਰਾਹੂ ਸ਼ਾਂਤ ਰਹੇਗਾ। ਤੇ ਨਾਲ ਅੱਜ ਇੱਕ ਦੁੱਧ ਦਾ ਪੈਕਟ, ਸ਼ਨੀਵਾਰ ਦਾ ਦਿਨ ਹੈ, ਭੈਰੋ ਮੰਦਰ ਰੱਖੋ, ਸ਼ਨੀ ਮੰਦਰ ਰੱਖੋ, ਬਹੁਤ ਅੱਛਾ ਹੋ ਜਾਏਗਾ। ਉਸ ਤੋਂ ਵੀ ਜ਼ਰੂਰੀ ਅਗਰ ਸ਼ਨੀ ਬਾਰ੍ਹਵੇਂ ਦਾ ਉਪਾਅ ਕਰਨਾ ਹੈ, ਛੋਟੀਆਂ-ਛੋਟੀਆਂ ਗੋਲੀਆਂ ਬਣਾ ਕੇ ਮੱਛੀਆਂ ਨੂੰ ਪਾ ਦਿਓ, ਵਧੀਆ ਹੋ ਜਾਏਗਾ। ਠੀਕ ਹੈ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਜਾਣਦੇ ਹਾਂ ਗ੍ਰਹਿਾਂ ਦੇ ਮੁਤਾਬਕ ਆਪਾਂ ਕਿੱਦਾਂ ਸਿਤਾਰਿਆਂ ਨੂੰ ਸ਼ੁਭ ਕਰ ਸਕਦੇ ਹਾਂ ਲੌਜੀਕਲੀ, ਲੌਜੀਕਲੀ ਕਿਉਂਕਿ ਆਪਾਂ ਨੂੰ ਪਤਾ ਹੈ, ਮੰਨੇ ਚਾਹੇ ਭਾਵੇਂ ਕੋਈ ਨਾ ਮੰਨੇ, ਸਿਤਾਰੇ ਪਲ ਪਲ ਤੇ ਬਦਲਦੇ ਹੋਏ ਸਾਡੇ ਮਨ ਦੀ ਸੋਚ ਤੇ ਅੱਗੇ ਪਿੱਛੇ ਦੀਆਂ ਚੀਜ਼ਾਂ ਨੂੰ ਸਹੀ ਕਰਦੇ ਆ ਤੇ ਬਦਲਦੇ ਆ। ਠੀਕ ਹੈ। ਤਾਂ ਹੁਣ ਸੁਣੋ, Vaastu Tip 'ਚ ਆਪਾਂ ਤੁਹਾਨੂੰ ਛੋਟੀਆਂ-ਛੋਟੀਆਂ ਗੱਲਾਂ ਦੱਸਦੇ ਹਾਂ ਕਿ ਆਲਾ ਦੁਆਲਾ ਵੀ ਸਾਫ਼ ਰੱਖਣਾ ਚਾਹੀਦਾ ਹੈ, ਪਾਣੀ ਦੀ ਸੰਭਾਲ ਕਰਨੀ ਚਾਹੀਦੀ ਹੈ, ਸਭ ਨੂੰ ਪਤਾ ਹੈ, ਹੈ ਨਾ। ਘਰ 'ਚ ਨਾਲ ਨਹੀਂ ਪਾਣੀ ਨਹੀਂ ਵੇਸਟ ਕਰਨਾ ਚਾਹੀਦਾ, ਇਹ ਵੀ ਪਤਾ ਹੈ। ਹੁਣ ਜ਼ਰੂਰੀ ਕੀ ਹੈ ਕਿ ਵਾਸਤੂ ਮੁਤਾਬਕ ਵੀ ਚੀਜ਼ਾਂ ਸਹੀ ਕਰਕੇ ਘਰ 'ਚ ਸ਼ਾਂਤੀ ਨਹੀਂ ਹੈ, ਤਾਂ ਕੁਛ ਚੀਜ਼ਾਂ ਸਾਨੂੰ ਸਾਡੇ ਲਈ ਸਹੀ ਇਫੈਕਟ ਨਹੀਂ ਕਰਦੀਆਂ, ਕੁਛ ਚੀਜ਼ਾਂ ਕਦੇ-ਕਦੇ ਸਾਡੇ ਗ੍ਰਹਿਾਂ ਨਾਲ ਮੈਚ ਨਹੀਂ ਕਰਦੀਆਂ। ਤਾਂ ਇਸ ਕਰਕੇ ਕੋਈ ਵੀ ਤਬਦੀਲੀ ਕਰਨ ਤੋਂ ਪਹਿਲਾਂ, ਖਾਸ ਤੌਰ 'ਤੇ ਢਾਹਪਨ ਕਰਨ ਤੋਂ ਪਹਿਲਾਂ, ਚੀਜ਼ਾਂ ਚੱਕਣ ਤੋਂ ਪਹਿਲਾਂ, ਜੋ ਵੀ ਬੇਚੈਨੀ ਪਰੇਸ਼ਾਨੀ ਹੋਵੇ ਉਸ ਪਹਿਲਾਂ ਸੋਚੋ ਕਿ ਕਦੋਂ ਤੋਂ ਹੈ, ਇਹ ਕਿਉਂ ਹੋਈ ਹੈ, ਇਹ ਕਿਸ ਵਜ੍ਹਾ ਨਾਲ ਹੈ, ਕਿਤੇ ਮੈਂ ਕੁਛ ਗਲਤ ਤਾਂ ਨਹੀਂ ਕੀਤਾ, ਕਿਤੇ ਮੈਂ ਕੁਛ ਚੇਂਜ ਤਾਂ ਨਹੀਂ ਕੀਤਾ, ਚੰਗਿਆ ਭਲਾ ਡਿਸਟਰਬ ਕਿਉਂ ਹੋਇਆ। ਹੋ ਸਕਦਾ ਕੋਈ ਗ੍ਰਹਿ ਬਦਲਿਆ ਹੋਵੇ, ਹੋ ਸਕਦਾ ਅਸੀਂ ਬੈੱਡ ਸੌਣ ਵਾਲੀ ਜਗ੍ਹਾ ਬਦਲੀ ਹੋਵੇ, ਹੋ ਸਕਦਾ ਅਸੀਂ ਕੁਛ ਨਵਾਂ ਲਿਆ ਕੇ ਘਰ 'ਚ ਰੱਖਿਆ ਹੋਵੇ, ਹੋ ਸਕਦਾ ਕੋਈ ਉਹ ਗ੍ਰਹਿਾਂ ਨਾਲ ਉਸ ਟਾਈਮ 'ਤੇ ਮੈਚ ਨਾ ਕਰਦਾ ਹੋਵੇ। ਤਾਂ ਸੋਚੋ, ਤਬਦੀਲੀ ਆਪਣੇ 'ਚ ਜ਼ਰੂਰੀ ਹੈ, ਆਪਣੇ ਲਈ ਜ਼ਰੂਰੀ ਹੈ। ਜ਼ਰੂਰੀ ਨਹੀਂ ਹੈ ਕਿ ਇੱਕ ਚੀਜ਼ ਕਿਸੇ ਲਈ ਸਹੀ ਹੈ ਉਹ ਸਾਰਿਆਂ ਲਈ ਸਹੀ ਹੀ ਹੋਵੇ। ਠੀਕ ਹੈ, ਸਮਝਦਾਰ ਹੋ ਤੁਸੀਂ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਕੱਲ੍ਹ ਆਪਾਂ ਕਿਸੇ ਜਨਮ ਪੱਤਰੀ ਤੇ ਚਰਚਾ ਕਰਾਂਗੇ। ਠੀਕ ਹੈ, ਸਤਿ ਸ਼੍ਰੀ ਅਕਾਲ।